ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV ਤੇ ਗੱਲ ਕਰਾਂਗੇ ਫਿਰੋਜ਼ਪੁਰ ਦੀ। ਫਿਰੋਜ਼ਪੁਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਚੋਰ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਸ਼ਰੇਆਮ ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਉੱਥੇ ਇੱਕ ਔਰਤ ਬੈਂਕ ਦੇ ਵਿੱਚੋਂ ਤਿਹੱਤਰ ਹਜ਼ਾਰ ਰੁਪਇਆ ਕਢਵਾ ਕੇ ਲੈ ਕੇ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਲੁਟੇਰਿਆਂ ਨੇ ਉਸ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੇ ਹੋਏ ਉਸ ਦੇ ਪੈਸੇ ਲੁੱਟ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਉਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ।
ਵੀਰ ਜੀ, ਜੋ ਅੱਜ ਲੁੱਟ ਹੋਈ ਹੈ, ਉਹ ਕੀ ਮਾਮਲਾ ਹੈਗਾ ਸਾਰਾ ਦੱਸੋ।
ਉਹ ਬਾਈ ਜੀ ਦੋ ਬੀਬੀਆਂ ਸੀ, ਮੇਰੇ ਚਾਚੇ ਲੱਗਦੇ ਆ, ਇੱਕ ਵੀ ਅਮਰਜੀਤ ਕੌਰ ਤੇ ਇੱਕ ਨਾਲ ਉਹਨਾਂ ਦੀ ਭੈਣ ਸੀ। ਉਹ ਅੱਜ Punjab national ਬੈਂਕ 'ਚ ਆਏ ਇੱਥੋਂ ਪੈਸੇ ਕਢਾਉਣ। ਵੀਹ ਹਜ਼ਾਰ ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ ਤਿਹੱਤਰ ਹਜ਼ਾਰ ਰੁਪਏ ਉਹਨਾਂ ਨੇ ਇੱਥੋਂ ਕਢਾਇਆ ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ ਆ, ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾਂ ਖਸੁੱਟਾਂ ਤੇ ਹੁੰਦੀਆਂ ਰਹਿੰਦੀਆਂ ਵਾ। ਤੇ ਉਹ ਇੱਥੋਂ ਪੈਸੇ ਕਢਾ ਕੇ ਜਦੋਂ ਗਏ ਆ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ, ਤੇ ਉਸ ਤੋਂ ਬਾਅਦ ਉਹ ਸ਼ੇਰਾਂ ਵਾਲੇ ਚੌਂਕ ਤੋਂ ਬਾਅਦ ਘੁਮਿਆਰਾਂ ਵਾਲੇ ਚੌਂਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਹ ਲਿਆ ਤੇ ਆਟੋ ਦੇ ਵਿੱਚ ਜਾ ਰਹੇ ਸੀ ਇਹ, ਤੇ ਉੱਥੇ ਹੀ ਡਿੱਗ ਪਏ ਚਾਚੀ ਜੀ ਉੱਥੇ ਹੀ। ਤੇ ਉਹ ਅੱਜ ਤਾਂ ਗਨੀਮਤ ਸੀ ਕਿ ਪਿੱਛੇ ਕੋਈ ਚੀਜ਼ ਨਹੀਂ ਆ ਰਹੀ ਸੀ, ਨਹੀਂ ਤਾਂ ਉਹਨਾਂ ਦੇ ਉੱਪਰ ਚੜ੍ਹ ਜਾਣੀ ਸੀ। ਤੇ ਉੱਥੋਂ ਹੀ ਉਹਨਾਂ ਕੋਲੋਂ ਪਰਸ ਖੋਹ ਕੇ ਤੇ ਉਹ ਫਰਾਰ ਹੋ ਗਏ ਆ। ਬੁਲਟ ਤੇ ਹੀ ਦੋ ਜਣੇ, ਮੂੰਹ ਬੱਧੇ ਸੀ ਉਹਨਾਂ ਦੇ।
ਤੇ ਜਾਣਕਾਰੀ ਕੋਈ ਪੁਲਿਸ ਨੂੰ ਦਿੱਤੀ ਇਸ ਬਾਰੇ?
ਹਾਂਜੀ, ਪੁਲਿਸ ਨੇ ਇਸ ਸੰਬੰਧ ਜਾਣਕਾਰੀ ਦਿੱਤੀ ਹੈ ਜੀ ਤੇ ਬਾਕੀ ਸੀਸੀਟੀਵੀ ਦੀ ਹੁਣ ਫੁਟੇਜ ਅਸੀਂ ਟਰੈਕ ਕਰ ਰਹੇ ਹਾਂ। ਇੱਥੋਂ Punjab national ਬੈਂਕ ਤੋਂ ਲੈ ਕੇ ਤੇ ਸ਼ੇਰਾਂ ਚੌਂਕ ਤੱਕ ਕਢਾਈ ਆ, ਉਹ ਤੋਂ ਅੱਗੇ ਉਹ ਫਿਰੋਜ਼ਪੁਰ ਰੋਡ ਵਾਲੀ ਸਾਈਡ।
ਵੀਰ ਜੀ, ਕਿਹੜਾ ਪਿੰਡ ਹੈ, ਕੀ ਨਾਂ ਤੇ ਕੀ ਮਾਮਲਾ ਕੀ ਸਾਰਾ?
ਮਾਮਲਾ ਪਿੰਡ ਸਾਡਾ ਮੱਲੋਕੇ ਆ ਜੀ, ਮੇਰਾ ਨਾਮ ਵੀਰ ਸਿੰਘ ਆ। ਜੋ ਅੱਜ ਇੱਥੇ Punjab national ਬੈਂਕ ਤੋਂ ਅਮਰਜੀਤ ਕੌਰ ਵਾਈਫ ਆਫ ਗੁਰਾ ਸਿੰਘ ਜੋ ਤਿਹੱਤਰ ਹਜ਼ਾਰ ਰੁਪਈਆ ਬੈਂਕ ਚੋਂ ਕਢਾਇਆ ਉਹਨਾਂ ਨੇ ਤੇ ਵੀਹ ਹਜ਼ਾਰ ਮਤਲਬ ਉਹਨਾਂ ਦੇ ਕੋਲੇ ਸੀ ਪਹਿਲਾਂ, ਨਾਲ ਉਹਨਾਂ ਦੇ ਸਿਸਟਰ ਆ ਬਰਨਾਲੇ ਤੋਂ। ਇੱਥੋਂ ਕਢਾ ਕੇ ਜਦੋਂ ਇੱਥੋਂ ਅ, ਆਟੋ ਤੇ ਬਹਿ ਗਏ ਆ ਤੇ ਚਲੇ ਗਏ ਆ ਸ਼ੇਰਾਂ ਵਾਲੇ ਚੌਂਕ ਵਾਲੀ ਸਾਈਡ ਨੂੰ, ਤੇ ਉੱਥੇ ਦੋ ਮੋਟਰਸਾਈਕਲ ਤੇ ਬੰਦੇ ਤਾਂ ਇੱਥੋਂ ਹੀ ਲੱਗ ਗਏ ਸੀਗੇ ਮਗਰ, ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ ਵੀ ਸਾਡੇ ਮਗਰ ਬੰਦੇ ਲੱਗੇ ਹੋਏ ਆ। ਤੇ ਆਟੋ ਦੇ ਵਿੱਚੋਂ ਮਤਲਬ ਬੈਗ ਖੋਹ ਕੇ ਉਹਨਾਂ ਤੋਂ ਜਿਹੜਾ ਪਰਸ ਸੀਗਾ ਉਹ ਲੈ ਕੇ ਤੇ ਫਿਰੋਜ਼ਪੁਰ ਰੋਡ ਵੱਲ ਨੂੰ ਫਰਾਰ ਹੋ ਗਏ ਆ। ਜੋ ਇਹ ਦਿਨੋਂ ਦਿਨ ਆਪਣੇ Punjab ਦੇ ਵਿੱਚ ਬਹੁਤ ਹੀ ਨਸ਼ੇ ਦਾ ਕਾਰਨ ਕਰਕੇ ਇਹ ਮਤਲਬ ਲੁੱਟਾਂ ਖੋਹਾਂ ਹੋ ਰਹੀਆਂ। ਸੋ ਪ੍ਰਸ਼ਾਸਨ ਨੂੰ ਇਹ 'ਤੇ ਮਤਲਬ ਕਿ ਨੱਥ ਪਾਉਣੀ ਚਾਹੀਦੀ ਆ ਤੇ ਜੋ ਸਾਡੀ ਮਾਇਆ ਲੁੱਟੀ ਗਈ ਆ, ਖੋਹੀ ਗਈ ਆ, ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਸੀਸੀਟੀਵੀ ਦੀਆਂ ਫੁਟੇਜ ਸਾਰੀਆਂ ਮਤਲਬ ਖੰਗਾਲ ਕੇ ਤੇ ਸਾਡੀ ਜਿਹੜੀ ਬਣਦੀ ਰਕਮ ਆ ਵਾਪਸ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਤੇ ਅੱਗੇ ਵਾਸਤੇ ਜੋ ਆ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਚੌਕਸੀ ਵਰਤੀ ਜਾਵੇ।
ਸਰ, ਜੋ ਇੱਕ ਲੇਡੀਜ਼ ਤੋਂ ਅੱਜ ਪੈਸੇ ਖੋਹੇ ਗਏ ਆ, ਕੀ ਕਹਿਣਾ ਚਾਹੋਗੇ ਇਸ ਬਾਰੇ, ਕੀ ਕਿੱਦਾਂ ਦੀ ਭਾਲ ਹੋ ਰਹੀ ਹੈ?
ਅੱਜ ਇੱਕ ਲੇਡੀ ਸੀ ਇੱਥੇ ਸਾਡੇ ਅਹ, ਜੀਰੇ ਹਲਕੇ ਦੇ ਅਹ, ਬਰਨਾਲੇ ਪਿੰਡ ਦੀ, ਉਹਨਾਂ ਨੇ ਤਿਹੱਤਰ ਹਜ਼ਾਰ ਰੁਪਏ ਇੱਥੋਂ Punjab ਪੀਐਨਬੀ ਬੈਂਕ ਚੋਂ ਕਢਵਾਇਆ ਸੀਗਾ। ਉਹ ਜੋ ਲੈ ਕੇ ਆਟੋ ਤੇ ਜਾ ਰਹੇ ਸੀਗੇ ਤੇ ਦੋ ਅਹ, ਆਦਮੀ ਸੀ ਬੁਲਟ ਮੋਟਰਸਾਈਕਲ ਤੇ, ਉਹਨਾਂ ਨੇ ਉਹਦੇ ਜਿਹੜਾ ਪੈਸੇ ਵਾਲਾ ਲਿਫਾਫਾ ਸੀ ਖੋਹ ਲਿਆ। ਉਹ ਦੋਨੋਂ ਆਦਮੀਆਂ ਦੀ ਫੋਟੋ ਬਿਲਕੁਲ ਕਲੀਅਰ ਸਾਡੇ ਬੈਂਕ ਦੇ ਕੈਮਰਿਆਂ 'ਚ ਆ ਗਈ ਹੈ ਤੇ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ।
ਸਰ, ਕੋਈ ਇਹਦੇ ਚ ਸੁਰਾਗ ਲੱਗਿਆ ਹੈ ਜਾਂ ਇੱਕ ਲੱਖ ਰੁਪਏ ਅਮਾਉਂਟ ਦੱਸੀ ਜਾ ਰਹੀ ਹੈ?
ਨਹੀਂ, ਤਿਹੱਤਰ ਹਜ਼ਾਰ ਰੁਪਏ ਬੈਂਕ ਚੋਂ ਵਿਡਰਾਅ ਹੋਇਆ, ਕੁਛ ਪੈਸੇ ਵੀਹ ਹਜ਼ਾਰ ਰੁਪਏ ਉਹਨਾਂ ਕੋਲ ਪਹਿਲਾਂ ਸੀਗੇ। ਹਾਂ, ਤੇ ਉਹ ਬੰਦੇ ਬਿਲਕੁਲ ਜਦੋਂ ਇੰਟਰ ਹੋਏ ਆ ਬੈਂਕ ਦੇ ਵਿੱਚ, ਬਿਨਾਂ ਮਤਲਬ ਤੋਂ ਵੀਹ ਮਿੰਟ ਬੈ- ਬੈਠਾ ਰਿਹਾ, ਬੈਂਕ ਦੇ ਬਾਹਰ ਆ ਰਹੇ ਆ, ਬਿਲਕੁਲ ਬੁਲਟ ਮੋਟਰਸਾਈਕਲ ਤੇ ਉਹਨਾਂ ਦੀ ਫੋਟੋ ਬਿਲਕੁਲ ਸਾਫ਼। ਅਸੀਂ ਅੱਗੇ ਵੀ ਹੋਰ ਕੈਮਰੇ ਚੈੱਕ ਕਰ ਰਹੇ ਹਾਂ, ਉਹਨਾਂ ਨੂੰ ਜਲਦੀ ਅਰੈਸਟ ਕਰਾਂਗੇ।
ਦੇਖਿਆ ਜਾਵੇ ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਆਏ ਦਿਨ ਲੁੱਟਾਂ ਤੇ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਇਹਨਾਂ ਲੁਟੇਰਿਆਂ ਨੂੰ ਤੇ ਚੋਰਾਂ ਨੂੰ ਕਾਨੂੰਨ ਦਾ ਵੀ ਕੋਈ ਡਰ ਨਹੀਂ ਰਿਹਾ।